ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਕਾਨਪੁਰ ਦੀ ਇੱਕ ਸੱਚੀ ਘਟਨਾ। ਮੋਹਨ ਲਾਲ ਤੇ ਦੇਵਕੀ ਦੇ ਦੋ ਬੱਚੇ ਹੁੰਦੇ ਆ। ਮੋਹਨ ਲਾਲ ਤੇ ਦੇਵਕੀ ਬਹੁਤ ਮਿਹਨਤ ਕਰਦੇ ਆ। ਉਹਨਾਂ ਕੋਲ ਇੱਕ ਏਕੜ ਜ਼ਮੀਨ ਹੁੰਦੀ ਆ, ਪਰ ਮੋਹਨ ਲਾਲ ਇੰਨੀ ਕੰਜੂਸੀ ਕਰਦਾ, ਆਪਣੇ ਖਾਣ ਪੀਣ ਤੇ ਵੀ ਉਹ ਓਨਾ ਕੁ ਖਰਚ ਕਰਦੇ ਆ ਜਿੰਨਾ ਉਹਨਾਂ ਨੂੰ ਬਿਲਕੁਲ ਵੀ ਨਹੀਂ ਸਰਦਾ ਹੁੰਦਾ। ਬਹੁਤ ਜ਼ਿਆਦਾ ਹੱਥ ਘੁੱਟ ਕੇ ਉਹ ਖਰਚਾ ਕਰਦੇ ਆ ਤੇ ਉਸੇ ਇੱਕ ਏਕੜ ਤੋਂ ਉਹ ਪੰਜ ਏਕੜ ਜ਼ਮੀਨ ਬਣਾ ਲੈਂਦੇ ਆ। ਦੋ ਉਹਨਾਂ ਦੇ ਬੇਟੇ ਹੁੰਦੇ ਆ, ਆਪਣੇ ਬੱਚਿਆਂ ਨੂੰ ਉਹ ਪੜ੍ਹਾਉਂਦੇ ਆ ਤੇ ਉਹਨਾਂ ਦੇ ਬੇਟਿਆਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ। ਉਹਨਾਂ ਦੇ ਬੇਟੇ ਪੜ੍ਹ ਲੈਂਦੇ ਆ, ਇੱਕ ਦਸ ਪੜ੍ਹ ਕੇ ਖੇਤੀ ਕਰਨ ਲੱਗ ਗਿਆ, ਦੂਸਰਾ ਸੀ ਜਿਹੜਾ ਉਹ ਅੱਗੇ ਪੜ੍ਹਨ ਲੱਗ ਗਿਆ, ਉਹਨੇ ਪਲੱਸ ਟੂ ਕਰ ਲਈ। ਚਲੋ ਵਧੀਆ ਪਰਿਵਾਰ ਦਾ ਗੁਜ਼ਾਰਾ ਚੱਲਦਾ, ਵਧੀਆ ਪਰਿਵਾਰ ਹੁੰਦਾ। ਭਰਾਵਾਂ ਦੇ ਪਿਆਰ ਦੀ ਲੋਕ ਉਦਾਹਰਨ ਦਿੰਦੇ ਆ ਵੀ ਇੰਨਾ ਵਧੀਆ ਦੋਨਾਂ ਭਰਾਵਾਂ ਦੇ ਵਿੱਚ ਪਿਆਰ ਆ। ਮੋਹਨ ਲਾਲ ਤੇ ਦੇਵਕੀ ਵੀ ਆਪਣੇ ਪੁੱਤਾਂ ਦਾ ਪਿਆਰ ਵੇਖ ਕੇ ਫੁੱਲੇ ਨਹੀਂ ਸਮਾਉਂਦੇ ਤੇ ਉਹ ਕਹਿੰਦੇ ਆ ਵੀ ਅਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਸੀ, ਅਸੀਂ ਆਪਣੇ ਹੱਥੀਂ ਮਿਹਨਤ ਕੀਤੀ ਤੇ ਮਿਹਨਤ ਦਾ ਫਲ ਸਾਨੂੰ ਮਿਲਿਆ ਵੀ ਸਾਡੀ ਔਲਾਦ ਬਹੁਤ ਚੰਗੀ ਆ। ਫਿਰ ਉਹ ਆਪਣੇ ਵੱਡੇ ਪੁੱਤ ਦਾ ਵਿਆਹ ਕਰਨ ਬਾਰੇ ਸੋਚਦੇ ਆ। ਬਹੁਤ ਸੋਹਣੀ ਕੁੜੀ ਪਸੰਦ ਕਰਦੇ ਆ ਉਹ ਤੇ ਆਪਣੀ ਨੂੰਹ ਬਣਾ ਕੇ ਲੈ ਆਉਂਦੇ ਆ। ਮੋਹਨ ਲਾਲ ਦਾ ਵੱਡਾ ਬੇਟਾ ਸ਼ਾਮ, ਉਹ ਖੇਤ ਰਹਿੰਦਾ ਜ਼ਿਆਦਾਤਰ ਤੇ ਛੋਟਾ ਉਹਦਾ ਭਰਾ ਜਿਹੜਾ ਰਾਮ, ਉਹ ਕਾਲਜ ਜਾਂਦਾ, ਕਾਲਜ ਤੋਂ ਆ ਕੇ ਘਰੇ ਹੁੰਦਾ। ਉਹ ਆਪਣੀ ਭਾਬੀ ਨਾਲ ਬਹੁਤ ਰਚ ਮਿਚ ਜਾਂਦਾ, ਇੱਕ ਦੂਜੇ ਨਾਲ ਉਹ ਬਹੁਤ ਖੁੱਲ੍ਹ ਜਾਂਦੇ ਆ ਤੇ ਹੌਲੀ ਹੌਲੀ ਉਹਨਾਂ ਦੇ ਵਿੱਚ ਨੇੜਤਾ ਜਿਹੜੀ ਉਹ ਵਧਣ ਲੱਗਦੀ ਆ। ਉਹ ਨੇੜਤਾ ਇੱਕ ਦਿਓਰ ਭਾਬੀ ਵਾਲੀ ਨਹੀਂ ਸੀ, ਇੱਕ ਪਰਿਵਾਰਕ ਮੈਂਬਰ ਵਾਲੀ ਨਹੀਂ ਸੀ। ਇਹਨਾਂ ਦੀ ਨੇੜਤਾ ਉਹਨਾਂ ਦੇ ਨਜਾਇਜ਼ ਰਿਸ਼ਤੇ ਦੇ ਵਿੱਚ ਬਦਲ ਜਾਂਦੀ ਆ। ਰਾਮ ਆਪਣੀ ਭਾਬੀ ਕੋਲ ਰਹਿੰਦਾ ਹਰ ਸਮੇਂ, ਉਹਦਾ ਭਰਾ ਖੇਤ ਹੁੰਦਾ, ਜਿਸ ਕਰਕੇ ਜਿਹੜਾ ਰਾਮ ਆ ਉਹ ਆਪਣੀ ਭਾਬੀ ਦੇ ਜਾਲ ਦੇ ਵਿੱਚ ਬੁਰੀ ਤਰ੍ਹਾਂ ਫਸ ਜਾਂਦਾ। ਪਰਿਵਾਰਕ ਮੈਂਬਰਾਂ ਨੂੰ ਇਹਦੀ ਕੋਈ ਭਿਣਕ ਨਹੀਂ ਲੱਗਦੀ, ਕਿਉਂਕਿ ਸ਼ਾਮ ਨੇ ਕਦੇ ਵੀ ਆਪਣੇ ਭਰਾ ਤੇ ਸ਼ੱਕ ਨਹੀਂ ਕੀਤਾ ਸੀ, ਨਾ ਹੀ ਕਦੇ ਆਪਣੀ ਪਤਨੀ ਤੇ ਕੀਤਾ ਸੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ। ਜਦੋਂ ਰਾਮ ਪੜ੍ਹਾਈ ਕਰ ਹਟਦਾ ਤਾਂ ਉਹਦੇ ਮੰਮੀ ਪਾਪਾ ਸੋਚਦੇ ਆ ਵੀ ਚਲੋ ਵੱਡੇ ਦਾ ਵਿਆਹ ਹੋ ਗਿਆ, ਹੁਣ ਛੋਟੇ ਦਾ ਵੀ ਵਿਆਹ ਕਰ ਲਈਏ। ਉਹ ਛੋਟੇ ਆਪਣੇ ਰਾਮ ਵਾਸਤੇ ਇੱਕ ਕੁੜੀ ਵੇਖਦੇ ਆ ਤੇ ਉਹਨੂੰ ਆਪਣੇ ਘਰ ਦੀ ਨੂੰਹ ਬਣਾ ਲੈਂਦੇ ਆ। ਹੁਣ ਦੋਨਾਂ ਭਰਾਵਾਂ ਦਾ ਵਿਆਹ ਹੋ ਜਾਂਦਾ। ਰਾਮ ਆ ਜਿਹੜਾ ਉਹ ਆਪਣੀ ਪਤਨੀ ਨੂੰ ਬਹੁਤਾ ਨਹੀਂ ਬੁਲਾਉਂਦਾ, ਕਿਉਂਕਿ ਉਹਦਾ ਲਗਾਵ ਆਪਣੀ ਭਾਬੀ ਨਾਲ ਹੀ ਸੀ। ਉਹਨੂੰ ਪਹਿਲਾਂ ਜਦੋਂ ਉਹਦਾ ਵਿਆਹ ਹੁੰਦਾ, ਥੋੜ੍ਹੇ ਜਿਹੇ ਦਿਨ ਤਾਂ ਉਹ ਆਪਣੇ ਘਰ ਵਾਲੀ ਦਾ ਖਿਆਲ ਰੱਖਦਾ, ਪਰ ਹੌਲੀ ਹੌਲੀ ਉਹ ਫਾਰਮੈਲਿਟੀ ਤੋਂ ਅੱਕ ਜਾਂਦਾ, ਕਿਉਂਕਿ ਉਹ ਸਿਰਫ ਫਾਰਮੈਲਿਟੀ ਕਰਕੇ ਆਪਣੀ ਪਤਨੀ ਦਾ ਖਿਆਲ ਰੱਖ ਰਿਹਾ ਸੀ। ਦਿਲੋਂ ਉਹਦਾ ਲਗਾਵ ਆਪਣੀ ਭਾਬੀ ਨਾਲ ਸੀ।
ਜਿਹੜੀ ਰਾਮ ਦੀ ਪਤਨੀ ਹੁੰਦੀ ਆ, ਬਹੁਤ ਨਰਮ ਸੁਭਾਅ ਦੀ ਹੁੰਦੀ ਆ। ਇੱਕ ਮਹੀਨੇ ਬਾਅਦ ਉਹ ਨੋਟ ਕਰਦੀ ਆ ਵੀ ਮੇਰੇ ਘਰ ਵਾਲਾ ਆਪਣੀ ਭਾਬੀ ਦੇ ਆਲੇ ਦੁਆਲੇ ਜ਼ਿਆਦਾ ਰਹਿੰਦਾ, ਵੀ ਮੈਨੂੰ ਘੱਟ ਬੁਲਾਉਂਦਾ। ਫਿਰ ਵੀ ਉਹਨੇ ਕਦੇ ਸ਼ਿਕਾਇਤ ਨਹੀਂ ਕੀਤੀ ਸੀ। ਵਿਆਹ ਨੂੰ ਛੇ ਮਹੀਨੇ ਹੋ ਜਾਂਦੇ ਆ ਤੇ ਰਾਮ ਦੀ ਪਤਨੀ ਸਾਰਾ ਕੁਝ ਸਮਝ ਜਾਂਦੀ ਆ ਤੇ ਉਹ ਆਪਣੀ ਸੱਸ ਨੂੰ ਕਹਿੰਦੀ ਆ ਵੀ ਮਾਤਾ, ਤੇਰੇ ਮੁੰਡੇ ਨੂੰ ਜੇ ਮੈਂ ਨਹੀਂ ਪਸੰਦ ਸੀ, ਉਹਨੇ ਮੇਰੇ ਨਾਲ ਵਿਆਹ ਕਿਉਂ ਕਰਾਇਆ? ਵੀ ਤੇਰੀ ਵੱਡੀ ਨੂੰਹ ਕੋਲ ਰਹਿੰਦਾ, ਵੀ ਇਹ ਗੱਲ ਠੀਕ ਨਹੀਂ। ਤਾਂ ਉਹ ਕਹਿੰਦੀ ਵੀ ਦੇਖ ਪੁੱਤ, ਕਈ ਵਾਰੀ ਨਾ ਅੱਖੀਂ ਵੇਖ ਕੇ ਸਾਨੂੰ ਮੱਖੀ ਨਿਗਲਣੀ ਪੈਂਦੀ ਆ, ਵੀ ਮਾਫ ਕਰ ਦੇ, ਅਸੀਂ ਤੇਰੇ ਗੁਨਾਹਗਾਰ ਹਾਂ। ਸਾਨੂੰ ਸੀ ਥੋੜ੍ਹੀ ਜਿਹੀ ਵਿੜਕ ਇਸ ਗੱਲ ਦੀ, ਅਸੀਂ ਇਸੇ ਕਰਕੇ ਵਿਆਹ ਕੀਤਾ ਸੀ ਵੀ ਸ਼ਾਇਦ ਇਹ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਣਗੇ, ਪਰ ਹੁਣ ਸਾਨੂੰ ਇਹ ਲੱਗਦਾ ਵੀ ਅਸੀਂ ਤੇਰੇ ਨਾਲ ਧੱਕੇਸ਼ਾਹੀ ਕੀਤੀ ਆ। ਤਾਂ ਰਾਮ ਦੀ ਪਤਨੀ ਹੈ ਜਿਹੜੀ, ਉਹ ਕਹਿੰਦੀ ਵੀ ਚਲੋ ਮਾਤਾ, ਜੋ ਵੀ ਹੋਇਆ ਮੇਰੇ ਕਰਮਾਂ ਦੇ ਵਿੱਚ ਜੋ ਵੀ ਸੀ। ਤਾਂ ਉਹਦੀ ਸੱਸ ਉਹਨੂੰ ਕਹਿੰਦੀ ਹੈ ਵੀ ਦੇਖ ਪੁੱਤ, ਇੱਕ ਔਰਤ ਚਾਹੇ ਤਾਂ ਕੀ ਨਹੀਂ ਕਰ ਸਕਦੀ, ਤੂੰ ਆਪਣੇ ਪਤੀ ਨੂੰ ਇੰਨਾ ਪਿਆਰ ਕਰ ਵੀ ਉਹ ਉਹਦੇ ਜਾਲ ਚੋਂ ਨਿਕਲ ਸਕੇ। ਚਲੋ ਉਹਨਾਂ ਦੋਨਾਂ ਦੀ ਜਿਹੜੀ ਗਿੱਟ-ਮਿੱਟ ਹੈਗੀ ਹੋ ਜਾਂਦੀ ਆ। ਉਹ ਆਪਣੀ ਸੱਸ ਨੂੰ ਕਹਿੰਦੀ ਆ ਵੀ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰ। ਤਾਂ ਰਾਮ ਦੀ ਪਤਨੀ ਰਾਮ ਦਾ ਬਹੁਤ ਖਿਆਲ ਰੱਖਦੀ ਆ, ਪਰ ਰਾਮ ਆਪਣੀ ਭਾਬੀ ਦੇ ਜਾਲ ਚੋਂ ਨਹੀਂ ਨਿਕਲ ਸਕਿਆ। ਮੋਹਨ ਲਾਲ ਅਤੇ ਦੇਵਕੀ ਨੇ ਫੈਸਲਾ ਕੀਤਾ ਵੀ ਆਪਾਂ ਦੋਨਾਂ ਭਰਾਵਾਂ ਨੂੰ ਅੱਡ-ਅੱਡ ਕਰ ਦਿੰਨੇ ਆ। ਮੁੰਡਿਆਂ ਨੂੰ ਦੋਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀ, ਕਿਉਂਕਿ ਮੋਹਨ ਲਾਲ ਤੇ ਦੇਵਕੀ ਨਹੀਂ ਚਾਹੁੰਦੇ ਸੀ ਵੀ ਉਹਨਾਂ ਦੇ ਪੁੱਤਾਂ ਦਾ ਆਪਸ ਵਿੱਚ ਵੈਰ ਪਵੇ। ਦੇਵਕੀ ਨੇ ਆਪਣੀ ਵੱਡੀ ਨੂੰਹ ਨੂੰ ਗੱਲੀਂ ਬਾਤੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਨੂੰਹ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਸੀ। ਮੋਹਨ ਲਾਲ ਤੇ ਦੇਵਕੀ ਇੱਕ ਦਿਨ ਆਪਣੇ ਦੋਨਾਂ ਮੁੰਡਿਆਂ ਨੂੰ ਬਿਠਾ ਕੇ ਕਹਿੰਦੇ ਵੀ ਦੇਖੋ, ਹੁਣ ਤੁਹਾਡਾ ਵਿਆਹ ਹੋ ਗਿਆ, ਵਧੀਆ ਪਿਆਰ ਆ ਤੁਹਾਡੇ 'ਚ, ਵਧੀਆ ਤੁਹਾਡੇ ਪਰਿਵਾਰ ਆ, ਵੀ ਹੁਣ ਤੁਸੀਂ ਅਲੱਗ-ਅਲੱਗ ਹੋ ਜਾਓ। ਤਾਂ ਸ਼ਾਮ ਕਹਿੰਦਾ ਵੀ ਮੰਮੀ, ਤੁਸੀਂ ਇਹ ਕੀ ਗੱਲ ਕਰਦੇ ਹੋ, ਅਸੀਂ ਅੱਡ ਕਿਵੇਂ ਹੋ ਜਾਈਏ? ਵੀ ਨਹੀਂ, ਅਸੀਂ ਨਹੀਂ ਅੱਡ ਹੋ ਸਕਦੇ, ਅਸੀਂ ਤਾਂ ਨਹੀਂ ਇੱਕ ਦੂਜੇ ਬਿਨਾਂ ਰਹਿ ਸਕਦੇ। ਉਹ ਆਪਣੇ ਪੁੱਤਾਂ ਨੂੰ ਗੱਲੀਂ ਗੱਲੀਂ ਸਮਝਾਉਂਦੇ ਆ, ਪਰ ਸ਼ਾਮ ਆ ਜਿਹੜਾ ਉਹ ਅੱਡ ਹੋਣ ਲਈ ਨਹੀਂ ਮੰਨਦਾ। ਉਸੇ ਤਰ੍ਹਾਂ ਹੀ ਸਮਾਂ ਗੁਜ਼ਰਦਾ ਗਾ। ਜਿਹੜਾ ਰਾਮ ਆ, ਉਹ ਇੱਕ ਦਿਨ ਲੜ ਕੇ ਆਪਣੀ ਪਤਨੀ ਨੂੰ ਘਰੋਂ ਕੱਢ ਦਿੰਦਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਮੇਰੀ ਪਤਨੀ ਆ ਜਿਹੜੀ ਸਾਡੇ ਰਿਸ਼ਤੇ ਦੇ ਵਿੱਚ ਰੋੜਾ ਬਣ ਰਹੀ ਆ। ਹੁਣ ਉਹ ਟੋਕ ਟਕਾਈ ਕਰਦੀ ਸੀ, ਗੱਲਬਾਤ ਕਰਦੀ ਉਹਦੇ ਨਾਲ ਹਨਾ, ਤੇ ਨੋਟ ਕਰਦੀ ਸੀ ਗੱਲਾਂ। ਰਾਮ ਨੂੰ ਐਂ ਹੁੰਦਾ ਸੀ ਵੀ ਬੰਦਸ਼ ਫੀਲ ਹੁੰਦੀ ਸੀ। ਤੇ ਜਿਹੜੀ ਰਾਮ ਦੀ ਭਰਜਾਈ ਸੀ, ਉਹ ਵੀ ਉਹਦੀ ਪਤਨੀ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦੀ ਸੀ, ਉਹਦੇ ਨਾਲ ਲੜਦੀ ਕਰਦੀ ਰਹਿੰਦੀ ਸੀ। ਰਾਮ ਦੀ ਪਤਨੀ ਵੀ ਅੱਕ ਜਾਂਦੀ, ਉਹ ਕਹਿੰਦੀ ਵੀ ਜਦੋਂ ਇਹ ਨਹੀਂ ਮੇਰਾ ਕਰਦਾ ਵੀ ਮੈਂ ਵੀ ਕੀ ਕਰਨਾ। ਚਲੋ ਉਹ ਆਪਣੇ ਪਿਤਾ ਦੇ ਘਰ ਚਲੀ ਜਾਂਦੀ ਆ, ਕਿਉਂਕਿ ਉਹਦੇ ਪੇਕਿਆਂ ਦੇ ਵਿੱਚ ਕੋਈ ਨਹੀਂ ਹੁੰਦਾ, ਇਕੱਲਾ ਉਹਦਾ ਪਿਤਾ ਹੀ ਹੁੰਦਾ। ਮੋਹਨ ਲਾਲ ਤੇ ਦੇਵਕੀ ਆਪਣੇ ਪੁੱਤ ਨੂੰ ਬੜਾ ਸਮਝਾਉਂਦੇ ਆ ਕਿ ਤੂੰ ਨੂੰਹ ਨੂੰ ਘਰੋਂ ਕੱਢ ਤੇ ਚੰਗੀ ਗੱਲ ਨਹੀਂ, ਪਰ ਰਾਮ ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਹੁਣ ਜਿਹੜੀ ਰਾਮ ਦੀ ਭਰਜਾਈ ਆ, ਉਹ ਸੋਚਦੀ ਆ ਵੀ ਰਾਮ ਤਾਂ ਕਾਲਜ ਦੀ ਪੜ੍ਹਾਈ ਕਰਕੇ ਹਟ ਗਿਆ, ਵੀ ਇਹ ਕੰਮ ਤਾਂ ਕੋਈ ਕਰਦਾ ਨਹੀਂ, ਵੀ ਕੰਮ ਤਾਂ ਮੇਰੇ ਘਰ ਵਾਲਾ ਕਰਦਾ ਗਾ। ਤੇ ਉਹ ਨਾ ਇੱਕ ਦਿਨ ਉਹਨੂੰ ਐਂ ਕਹਿੰਦੀ ਆ, ਰਾਮ, ਮੈਂ ਸੁਣਿਆ ਨਾ ਵੀ ਜਿਹੜੇ ਬਾਹਰ ਜਾਂਦੇ ਆ, ਦੁਬਈ ਗਏ ਹੋਏ ਆ ਮੁੰਡੇ, ਉਹ ਬਹੁਤ ਪੈਸਾ ਕਮਾਉਂਦੇ ਆ, ਮੈਨੂੰ ਪਤਾ ਤੂੰ ਆਪਣੀ ਪਤਨੀ ਨੂੰ ਨਹੀਂ ਪਸੰਦ ਕਰਦਾ, ਤੈਨੂੰ ਮੇਰੇ ਨਾਲ ਰਹਿਣਾ ਹੀ ਪਸੰਦ ਆ, ਵੀ ਇਸ ਤਰ੍ਹਾਂ ਤਾਂ ਆਪਣਾ ਗੁਜ਼ਾਰਾ ਨਹੀਂ ਹੋਣਾ, ਤੂੰ ਐਂ ਕਰ, ਤੂੰ ਬਾਹਰ ਜਾ, ਕੁਝ ਸਾਲ ਬਾਹਰ ਲਾ ਕੇ ਆ, ਪੈਸਾ ਕਮਾ, ਵੀ ਇਸੇ ਮਤਲਬ ਗਰੀਬੀ ਦੇ ਵਿੱਚ ਹੀ ਮੈਂ ਜ਼ਿੰਦਗੀ ਕੱਟ ਰਹੀ ਹਾਂ, ਵੀ ਆਪਣੀ ਖੇਤੀ ਤੋਂ ਤਾਂ ਉਹੀ ਆਮਦਨ ਆਉਣੀ ਆ ਜਿਹੜੀ ਆਉਣੀ ਆ, ਵੀ ਕੰਮ ਕਰੇ ਬਿਨਾਂ ਤਾਂ ਸਰਨਾ ਨਹੀਂ। ਤੇ ਰਾਮ ਸੋਚਦਾ ਵੀ ਹਾਂ, ਜਦੋਂ ਮੈਂ ਇਹਨੂੰ ਪਸੰਦ ਕਰਦਾ ਤੇ ਇਹਦੇ ਸੁਪਨੇ ਪੂਰੇ ਕਰਨਾ ਵੀ ਮੇਰਾ ਫਰਜ਼ ਆ। ਤੇ ਉਹ ਆਪਣੀ ਭਰਜਾਈ ਦੇ ਆਖੇ ਲੱਗ ਕੇ ਦੁਬਈ ਚਲਿਆ ਜਾਂਦਾ। ਜਦੋਂ ਉਹ ਦੁਬਈ ਜਾਂਦਾ ਤਾਂ ਵੀ ਆਪਣੀ ਪਤਨੀ ਨੂੰ ਮਿਲਣ ਨਹੀਂ ਜਾਂਦਾ। ਮੋਹਨ ਲਾਲ ਤੇ ਦੇਵਕੀ ਆਪਣੀ ਨੂੰਹ ਨੂੰ ਮਿਲਣ ਚਲੇ ਜਾਂਦੇ ਨੇ ਕਦੇ-ਕਦੇ। ਉਹ ਆਪਣੀ ਨੂੰਹ ਨੂੰ ਕਹਿੰਦੇ ਆ ਵੀ ਤੂੰ ਆ ਜਾ, ਤਾਂ ਉਹ ਕਹਿੰਦੀ ਵੀ ਨਹੀਂ, ਤੁਹਾਡੇ ਕਰਕੇ ਮੈਂ ਰਹਿ ਸਕਦੀ ਸੀ ਉਸ ਘਰੇ, ਪਰ ਜਦੋਂ ਮੇਰਾ ਪਤੀ ਮੇਰੀ ਇੱਜ਼ਤ ਨਹੀਂ ਕਰਦਾ ਵੀ ਮੈਂ ਨਹੀਂ ਰਹਿ ਸਕਦੀ। ਬਾਕੀ ਹੋਰ ਕੋਈ ਵੈਲ ਐਬ ਹੁੰਦਾ ਮੈਂ ਜਰ ਲੈਂਦੀ, ਜਿਹੜੇ ਲੱਛਣ ਉਹਨੇ ਫੜੇ ਹੋਏ ਆ ਵੀ ਮੈਂ ਨਹੀਂ ਉਹ ਜਰ ਸਕਦੀ। ਚੱਲ ਜਦੋਂ ਉਹ ਬਾਹਰ ਚਲਿਆ ਜਾਂਦਾ ਤਾਂ ਮੋਹਨ ਲਾਲ ਤੇ ਦੇਵਕੀ ਫਿਰ ਇੱਕ ਦਿਨ ਆਪਣੀ ਨੂੰਹ ਨੂੰ ਮਿਲਣ ਜਾਂਦੇ ਆ, ਪਰ ਉਹਨੂੰ ਆਪਣੀ ਨੂੰਹ ਦੇ ਘਰਾਂ ਕੁਛ ਨਹੀਂ ਮਿਲਦਾ, ਮਤਲਬ ਕੋਈ ਨਹੀਂ ਉਹਨੂੰ ਮਿਲਦਾ, ਘਰ ਦੇ ਗੇਟ ਨੂੰ ਤਾਲਾ ਲੱਗਿਆ ਹੁੰਦਾ। ਉਹ ਉੱਥੇ ਆਂਢ ਗੁਆਂਢ 'ਚ ਪੁੱਛਦੇ ਆ ਤਾਂ ਆਂਢੀ ਗੁਆਂਢੀ ਦੱਸਦੇ ਆ ਵੀ ਇਸ ਘਰ ਦੇ ਵਿੱਚ ਜਿਹੜਾ ਬੰਦਾ ਰਹਿੰਦਾ ਸੀ ਉਹਦੀ ਮੌਤ ਹੋ ਗਈ ਤੇ ਉਹਦੀ ਬੇਟੀ ਹੈ ਜਿਹੜੀ ਉਹ ਰਿਸ਼ਤੇਦਾਰੀ ਦੇ ਵਿੱਚ ਚਲੀ ਗਈ ਕਿਤੇ। ਚਲੋ ਉਹ ਵਾਪਸ ਆ ਜਾਂਦੇ ਆ ਤੇ ਉਹ ਬੜਾ ਫਿਕਰ ਕਰਦੇ ਆ ਆਪਦੀ ਨੂੰਹ ਦਾ, ਹਨਾ, ਵੀ ਵਿਆਹ ਕੇ ਲਿਆਂਦੀ ਸੀ, ਇਸ ਘਰ ਦੀ ਇੱਜ਼ਤ ਸੀ, ਵੀ ਹੁਣ ਪਤਾ ਨਹੀਂ ਕਿੱਥੇ ਰੁਲਦੀ ਹੋਊਗੀ। ਉਹਨਾਂ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ। ਉਧਰੋਂ ਰਾਮ ਆ ਜਿਹੜਾ ਆਪਣੀ ਭਰਜਾਈ ਨਾਲ ਗੱਲਾਂ ਕਰਦਾ ਰਹਿੰਦਾ, ਗੱਲਾਂ ਬਾਤਾਂ ਕਰਦਾ, ਉਵੇਂ ਉਹਨਾਂ ਦਾ ਰਿਸ਼ਤਾ ਜਿਹੜਾ ਚੱਲਦਾ ਰਹਿੰਦਾ। ਇੱਕ ਦਿਨ ਰਾਮ ਦੀ ਭਰਜਾਈ ਆਪਣੇ ਪਤੀ ਸ਼ਾਮ ਨੂੰ ਕਹਿੰਦੀ ਆ ਕਿ ਦੇਖ ਹੁਣ ਉਹ ਤਾਂ ਚਲੀ ਗਈ ਛੱਡ ਕੇ, ਤੇ ਹੁਣ ਜਿਹੜੀ ਜ਼ਮੀਨ ਆ ਤੂੰ ਐਂ ਕਰ, ਮੰਮੀ ਪਾਪਾ ਤੂੰ ਆਪਣੇ ਨਾਂ ਲਵਾ ਲਾ। ਚਲੋ ਉਹ ਆਪਣੇ ਪਾਪਾ ਨੂੰ ਕਹਿੰਦਾ ਵੀ ਪਾਪਾ ਮੇਰੇ ਨਾਂ ਜ਼ਮੀਨ ਕਰਾ ਦਿਓ। ਤਾਂ ਮੋਹਨ ਲਾਲ ਕਹਿੰਦਾ ਵੀ ਤੇਰੇ ਨਾਂ ਜ਼ਮੀਨ ਇਕੱਲੇ ਨਾਂ ਕਿਵੇਂ ਕਰਾ ਦਿਆਂ, ਵੀ ਤੁਹਾਡੀ ਅੱਧੀ ਅੱਧੀ ਆ। ਉਹ ਕਹਿੰਦਾ ਵੀ ਸਾਡਾ ਕਿਹੜਾ ਫਰਕ ਆ, ਵੀ ਤੂੰ ਜਿਉਂਦੇ ਜੀ ਨਾਮ ਕਰਾ ਦੇ, ਵੀ ਤੇਰੀ ਛੋਟੀ ਨੂੰਹ ਆ ਜਿਹੜੀ ਉਹ ਗੁੱਸੇ ਹੋ ਕੇ ਗਈ ਆ, ਜੇ ਉਹਦੇ ਨਾਮ ਜ਼ਮੀਨ ਜਮੂਨ ਚੜ੍ਹ ਗਈ, ਵੀ ਜੇ ਮੁੰਡੇ ਚੜੂ ਤਾਂ ਉਹਦੇ ਨਾਮ ਵੀ ਚੜੂ, ਵੀ ਉਹਨੇ ਦੇਣਾ ਕੁਛ ਨਹੀਂ। ਉਹ ਕਹਿੰਦਾ ਵੀ ਉਹ ਮੇਰੀ ਨੂੰਹ ਬਹੁਤ ਇੱਜ਼ਤਦਾਰ ਆ, ਜੇ ਪਹਿਲੀ ਗੱਲ ਤਾਂ ਉਹ ਵਿਚਾਰੀ ਹੱਕ ਜਤਾਉਂਦੀ ਨਹੀਂ, ਜੇ ਜ਼ਮੀਨ ਚੜ੍ਹ ਵੀ ਗਈ ਉਹ ਜ਼ਮੀਨ ਕਿਤੇ ਨਹੀਂ ਲੈ ਕੇ ਜਾਂਦੀ। ਤਾਂ ਉਹਦਾ ਪੁੱਤਰ ਉਹਨੂੰ ਫੇਰ ਕਹਿੰਦਾ ਵੀ ਦੇਖ ਪਾਪਾ, ਮੈਂ ਖੇਤੀਬਾੜੀ ਕਰਦਾ, ਮੈਨੂੰ ਲੋਨ ਕਰਾਉਣ ਦੀ ਲੋੜ ਹੁੰਦੀ ਆ, ਵੀ ਜ਼ਮੀਨ ਤਾਂ ਕਰਾਉਣੀ ਪਊ। ਤੇ ਉਹ ਆਪਣੇ ਭਰਾ ਰਾਮ ਨੂੰ ਕਹਿੰਦਾ ਵੀ ਤੂੰ ਬਾਬੂ ਜੀ ਨੂੰ ਕਹਿ ਵੀ ਜ਼ਮੀਨ ਮੇਰੇ ਨਾਂ ਕਰਾ ਦੇ। ਤਾਂ ਰਾਮ ਆ ਜਿਹੜਾ ਉਹਨੂੰ ਇਹ ਹੁੰਦਾ ਵੀ ਮੇਰੇ ਭਰਾ ਨੇ ਕਿੱਥੇ ਲੈ ਕੇ ਜਾਣੀ ਆ, ਬਾਕੀ ਉਹਨੂੰ ਆਪਦੀ ਭਰਜਾਈ ਦਾ ਹੀ ਇੰਨਾ ਦਬਾਅ ਹੁੰਦਾ। ਉਹਦੀ ਭਰਜਾਈ ਵੀ ਉਹਨੂੰ ਕਹਿੰਦੀ ਆ ਵੀ ਤੂੰ ਮੰਮੀ ਪਾਪਾ ਨੂੰ ਕਹਿ। ਚੱਲ ਰਾਮ ਨਾ ਆਪਣੇ ਪਾਪਾ ਨੂੰ ਕਹਿੰਦਾ ਵੀ ਮੇਰੀ ਸਹਿਮਤੀ ਆ, ਤੁਸੀਂ ਸਾਰੀ ਜ਼ਮੀਨ ਇਹਦੇ ਨਾਂ ਕਰਾ ਦਿਓ, ਵੀ ਬਾਅਦ ਦੇ ਵਿੱਚ ਇਹ ਮੈਨੂੰ ਅੱਧੀ ਦੇ ਦੂ। ਚੱਲ ਮੋਹਨ ਲਾਲ ਆ ਜਿਹੜਾ ਉਹ ਜ਼ਮੀਨ ਨਾਂ ਕਰਾ ਦਿੰਦਾ ਆਪਣੇ ਮੁੰਡੇ ਦੇ। ਜ਼ਮੀਨ ਨਾਂ ਕਰਾਉਣ ਤੋਂ ਬਾਅਦ ਜਿਹੜੀ ਸ਼ਾਮ ਦੀ ਪਤਨੀ ਆ ਉਹ ਆਪਣੇ ਪਤੀ ਤੇ ਇੰਨਾ ਦਬਾਅ ਰੱਖਦੀ ਆ ਵੀ ਉਹਨੂੰ ਲੈ ਕੇ ਉਹ ਆਪਣੇ ਪੇਕੇ ਘਰ ਚਲੀ ਜਾਂਦੀ ਆ।
ਤੇ ਜਿਹੜੇ ਉਹਦੇ ਮਾਂ-ਬਾਪ ਆ, ਉਹ ਘਰ ਦੇ ਵਿੱਚ ਇਕੱਲੇ ਰਹਿ ਜਾਂਦੇ ਆ। ਹੁਣ ਜ਼ਮੀਨ ਵੀ ਉਹਨਾਂ ਨੇ ਨਾਂ ਕਰਾਤੀ ਸੀ, ਕਿਉਂਕਿ ਸ਼ਾਮ ਸੀ ਜਿਹੜਾ, ਉਹਦੇ ਮਨ ਦੇ ਵਿੱਚ ਵੀ ਲਾਲਚ ਆ ਗਿਆ ਵੀ ਜੇ ਰਾਮ ਆ ਗਿਆ ਤਾਂ ਉਹ ਮੈਥੋਂ ਜ਼ਮੀਨ ਮੰਗੂਗਾ, ਵੀ ਅੱਗੇ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰੂੰਗਾ। ਉਹ ਆਪਣੇ ਘਰ ਵਾਲੀ ਦੇ ਇੰਨਾ ਅੰਡਰ ਹੁੰਦਾ ਵੀ ਉਹਦੇ ਪੇਕੇ ਰਹਿਣ ਲੱਗ ਜਾਂਦੇ ਆ ਜਾ ਕੇ ਉਹ। ਉਧਰੋਂ ਮੋਹਨ ਲਾਲ ਤੇ ਦੇਵਕੀ ਚਲੋ ਆਪਣਾ ਗੁਜ਼ਾਰਾ ਕਰਦੇ ਆ ਵਿਚਾਰੇ, ਕਿਸੇ ਦੇ ਕੰਮਕਾਰ ਕਰਦੇ ਆ। ਤੇ ਹੁਣ ਉਹ ਜਮਾਂ ਬਜ਼ੁਰਗ ਹੋ ਚੁੱਕੇ ਹੁੰਦੇ ਆ ਤੇ ਹੁਣ ਕੰਮਕਾਰ ਵੀ ਉਹਨਾਂ ਦੇ ਉਹਨਾਂ ਦਾ ਕਿੱਥੇ ਹੋਣਾ ਸੀ। ਤੇ ਉਹਨਾਂ ਜਿੱਥੇ ਟ੍ਰੇਨ ਰੇਲਵੇ ਸਟੇਸ਼ਨ ਹੁੰਦਾ, ਉੱਥੇ ਜਾ ਕੇ ਉਹ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਆ। ਜੇ ਕੋਈ ਉਹਨਾਂ ਨੂੰ ਕੁਛ ਦੇ ਦਿੰਦਾ ਤੇ ਸ਼ਾਮ ਨੂੰ ਰੋਟੀ ਖਾ ਲੈਂਦੇ ਆ ਵਿਚਾਰੇ ਤੇ ਵਾਪਸ ਆਪਣੇ ਘਰੇ ਆ ਜਾਂਦੇ ਆ। ਰੇਲਵੇ ਸਟੇਸ਼ਨ ਤੋਂ ਉਹਨਾਂ ਦਾ ਘਰ ਕਾਫੀ ਦੂਰ ਹੁੰਦਾ ਤੇ ਫਿਰ ਉਹ ਸੋਚਦੇ ਆ ਵੀ ਆਪਾਂ ਨੂੰ ਰੋਜ਼ ਆਉਣਾ ਜਾਣਾ ਪੈਂਦਾ, ਵੀ ਕੁਛ ਆਪਾਂ ਕਿਰਾਇਆ ਲਾ ਦਿੰਦੇ ਆ, ਵੀ ਆਪਾਂ ਉੱਥੇ ਹੀ ਰਹਿਣ ਲੱਗ ਜਾਈਏ। ਚਲੋ ਮੋਹਨ ਲਾਲ ਤੇ ਦੇਵਕੀ ਉੱਥੇ ਹੀ ਇੱਕ ਝੌਂਪੜੀ ਜਿਹੀ ਬਣਾ ਲੈਂਦੇ ਆ, ਉੱਥੇ ਹੀ ਰਹਿੰਦੇ ਆ। ਉਹ ਭੀਖ ਮੰਗਦੇ ਆ, ਸ਼ਾਮ ਨੂੰ ਆਪਦਾ ਖਾਣਾ ਖੂਣਾ ਖਾ ਕੇ ਉਸ ਝੌਂਪੜੀ 'ਚ ਆ ਜਾਂਦੇ ਆ। ਐਸੇ ਤਰ੍ਹਾਂ ਉਹ ਗੁਜ਼ਰ ਬਸਰ ਕਰ ਰਹੇ ਹੁੰਦੇ ਆ। ਉਧਰੋਂ ਰਾਮ ਆ ਜਿਹੜਾ, ਉਹ ਆਪਣੇ ਭਰਾ ਨੂੰ, ਭਰਜਾਈ ਨੂੰ ਫੋਨ ਲਾਉਂਦਾ, ਪਰ ਉਹਨਾਂ ਦਾ ਨੰਬਰ ਨਹੀਂ ਲੱਗਦਾ, ਕਿਉਂਕਿ ਉਹ ਨੰਬਰ ਬਦਲ ਲੈਂਦੇ ਆ। ਛੇ ਮਹੀਨਿਆਂ ਤੱਕ ਉਹਨੇ ਟਰਾਈ ਕੀਤਾ, ਜਦੋਂ ਉਹਨਾਂ ਦਾ ਨੰਬਰ ਨਾ ਲੱਗਿਆ ਤੇ ਉਹਨੇ ਸੋਚਿਆ ਵੀ ਮੈਨੂੰ ਦੋ ਸਾਲ ਹੋ ਗਏ ਦੁਬਈ ਆਏ ਨੂੰ, ਵੀ ਡੇਢ ਸਾਲ ਤਾਂ ਵਧੀਆ ਗੱਲਬਾਤ ਹੋਈ, ਵੀ ਹੁਣ ਫੋਨ ਕਿਉਂ ਨਹੀਂ ਲੱਗਦਾ। ਤੇ ਚਲੋ ਉਹ ਆ ਜਾਂਦਾ ਵਾਪਸ ਇੰਡੀਆ ਆਉਂਦਾ, ਆ ਕੇ ਉਹ ਏਅਰਪੋਰਟ ਤੋਂ ਜਦੋਂ ਆਪਣੇ ਘਰ ਆਉਂਦਾ ਤੇ ਘਰ ਨੂੰ ਤਾਲਾ ਲੱਗਿਆ ਹੁੰਦਾ। ਉਹ ਸੋਚਦਾ ਵੀ ਕਿੱਧਰ ਗਏ ਨੇ, ਤੇ ਆਪਣੇ ਮਤਲਬ ਆਂਢ ਗੁਆਂਢ ਨੂੰ ਪੁੱਛਦਾ ਤਾਂ ਉਹਦੇ ਆਂਢ ਗੁਆਂਢ ਵਾਲੇ ਦੱਸਦੇ ਆ ਵੀ ਤੇਰੀ ਭਰਜਾਈ ਤਾਂ ਬਹੁਤ ਟਾਈਮ ਪਹਿਲਾਂ ਤੇਰੇ ਭਰਾ ਨੂੰ ਲੈ ਕੇ ਕਿਤੇ ਚਲੀ ਗਈ, ਤੇਰੇ ਮੰਮੀ ਪਾਪਾ ਇਕੱਲੇ ਰਹਿੰਦੇ ਸੀਗੇ ਤੇ ਉਹ ਵੀ ਹੁਣ ਕਿਤੇ ਆਏ ਨਹੀਂ ਕਦੇ, ਉਹਨਾਂ ਨੇ ਦੱਸਿਆ ਨਹੀਂ ਕੁਛ। ਤੇ ਉਹਨੂੰ ਬੜੀ ਫਿਕਰ ਹੁੰਦੀ ਆ ਤੇ ਉਹ ਕਹਿੰਦਾ ਵੀ ਮੇਰੀ ਭਰਜਾਈ ਇਹਦਾ ਮਤਲਬ ਜਾਣ ਬੁੱਝ ਕੇ ਮੇਰੇ ਭਰਾ ਨੂੰ ਲੈ ਗਈ। ਚਲ ਉਹ ਆਪਦੇ ਭਰਾ ਦੇ ਸਹੁਰੇ ਘਰ ਜਾਂਦਾ, ਕਿਉਂਕਿ ਘਰ ਉਹ ਜਾਣਦਾ ਸੀ। ਤੇ ਜਦੋਂ ਜਾਂਦਾ, ਅੱਗੋਂ ਸ਼ਾਮ ਤੇ ਉਹਦੇ ਘਰ ਵਾਲੀ ਦੇ ਜਿਹੜੇ ਨਖਰੇ ਆ ਬਿਲਕੁਲ ਬਦਲ ਚੁੱਕੇ ਹੁੰਦੇ ਆ, ਉਹਨਾਂ ਦਾ ਬਿਹੇਵ ਬਦਲ ਚੁੱਕਿਆ ਹੁੰਦਾ। ਉਹਨੂੰ ਕਹਿੰਦੇ ਆ ਵੀ ਤੂੰ ਕੌਣ ਹੈ? ਉਹ ਕਹਿੰਦਾ ਵੀ ਤੂੰ ਭੁੱਲ ਗਿਆ ਆਪਦੇ ਭਰਾ ਨੂੰ। ਕਹਿੰਦਾ ਕਿਹੜਾ ਭਰਾ? ਮੈਂ ਤੇਰਾ ਕੋਈ ਭਰਾ ਭਰੂ ਨਹੀਂ। ਉਹ ਕਹਿੰਦਾ ਵੀ ਅੱਛਾ, ਜ਼ਮੀਨ ਦੇਖ ਕੇ ਤੇਰੇ ਮਨ 'ਚ ਲਾਲਚ ਆ ਗਿਆ। ਕਹਿੰਦਾ ਲੈ ਜ਼ਮੀਨ ਮੈਂ ਬਣਾਈ ਸੀ, ਤੈਨੂੰ ਪਤਾ? ਜ਼ਮੀਨ ਤੇ ਖੇਤੀ ਮੈਂ ਕਰਦਾ ਸੀ, ਤੂੰ ਕੀ ਕਰਦਾ ਸੀ? ਤੇ ਉਹ ਕਹਿੰਦਾ ਮੈਂ ਦੁਬਈ ਤੋਂ ਪੈਸੇ ਭੇਜਦਾ ਤਾਂ ਰਿਹਾ। ਕਹਿੰਦਾ ਜਿਹੇ ਜਿਹੇ ਤੂੰ ਪੈਸੇ ਭੇਜੇ ਉਹੋ ਜਿਹੇ ਤੇਰੇ ਵਿਆਹ ਤੇ ਨਹੀਂ ਲੱਗੇ, ਕੰਮ ਮੈਂ ਕਰਦਾ ਰਿਹਾ, ਜ਼ਮੀਨ ਦਾ ਮਾਲਕ ਤੂੰ ਬਣਦਾ। ਤਾਂ ਰਾਮ ਸਮਝ ਜਾਂਦਾ ਵੀ ਇਹਨਾਂ ਦੇ ਮਨ 'ਚ ਲਾਲਚ ਆ ਗਿਆ। ਉਹ ਆਪਣੀ ਭਰਜਾਈ ਨੂੰ ਵੀ ਕਹਿੰਦਾ ਵੀ ਭਾਬੀ ਇਹ ਚੰਗੀ ਗੱਲ ਨਹੀਂ। ਉਹ ਕਹਿੰਦੀ ਜਾ ਜਾ ਆਪਣਾ ਕੰਮ ਕਰ, ਆਪਦਾ ਘਰ ਤਾਂ ਬੰਨਿਆ ਨਹੀਂ ਗਿਆ, ਹੁਣ ਸਾਡਾ ਪੱਟਣ ਆ ਗਿਆ। ਰਾਮ ਨੂੰ ਇਸ ਗੱਲ ਦਾ ਬਹੁਤ ਗੁੱਸਾ ਆਉਂਦਾ, ਪਰ ਉਹ ਸਾਰਾ ਗੁੱਸਾ ਪਾਣੀ ਵਾਂਗੂ ਪੀ ਕੇ ਵਾਪਸ ਆ ਜਾਂਦਾ। ਤੇ ਫਿਰ ਨਾ ਉਹ ਆਪਣੀ ਪਤਨੀ ਦੇ ਜਾਂਦਾ ਘਰ, ਆਪਣੇ ਸਹੁਰਿਆਂ ਦੇ ਘਰ। ਸਹੁਰਿਆਂ ਦੇ ਘਰ ਜਾ ਕੇ ਉੱਥੇ ਫਿਰ ਤਾਲਾ ਲੱਗਿਆ ਹੋਇਆ ਸੀ ਤੇ ਉਹ ਬੜਾ ਟੈਨਸ਼ਨ 'ਚ ਰਹਿੰਦਾ। ਚਲੋ ਆਪਣੇ ਘਰ ਦਾ ਤਾਲਾ ਤੋੜਦਾ ਤੇ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ। ਉਹ ਸੋਚਦਾ ਵੀ ਕਦੇ ਤਾਂ ਮਾਂ-ਬਾਪ ਆਉਣਗੇ। ਰਹਿੰਦਾ ਉਹ, ਉਹਦਾ ਜੀਅ ਨਹੀਂ ਲੱਗਦਾ। ਚਲੋ ਉਹ ਉੱਥੇ ਕਿਤੇ ਕੰਮਕਾਰ ਲੱਗ ਜਾਂਦਾ ਕਰਨ।
ਕੰਮਕਾਰ ਕਰਦਾ ਤੇ ਪਿੰਡ ਦੇ ਵਿੱਚ ਇੱਕ ਦਿਨ ਉਹਨੂੰ ਕੋਈ ਦੱਸ ਦਿੰਦਾ ਵੀ ਤੇਰੇ ਮਾਤਾ ਪਿਤਾ ਤਾਂ ਫਲਾਨੇ ਸਟੇਸ਼ਨ 'ਤੇ ਝੌਂਪੜੀ ਦੇ ਵਿੱਚ ਰਹਿੰਦੇ ਆ, ਵੀ ਉੱਥੇ ਉਹ ਭੀਖ ਮੰਗਦੇ ਆ। ਇਸ ਗੱਲ ਦੀ ਰਾਮ ਨੂੰ ਬੜੀ ਟੈਨਸ਼ਨ ਹੁੰਦੀ ਆ, ਉਹਨੂੰ ਸ਼ਰਮਿੰਦਗੀ ਵੀ ਮਹਿਸੂਸ ਹੁੰਦੀ ਆ ਤੇ ਉਹ ਆਪਣੇ ਮਾਤਾ ਪਿਤਾ ਕੋਲ ਜਾਂਦਾ ਤੇ ਅੱਗੋਂ ਕੀ ਦੇਖਦਾ ਵੀ ਉਹਦੇ ਮਾਤਾ ਪਿਤਾ ਇਕੱਲੇ ਨਹੀਂ, ਉਹਦੇ ਘਰ ਵਾਲੀ ਵੀ ਉਹਨਾਂ ਕੋਲ ਹੀ ਹੁੰਦੀ ਆ। ਉਹ ਪਾਣੀ ਲੈ ਕੇ ਆ ਰਹੀ ਹੁੰਦੀ ਆ ਤੇ ਜਦੋਂ ਰਾਮ ਜਾਂਦਾ ਤੇ ਝੌਂਪੜੀ ਦੇ ਕੋਲ ਉਹਦੀ ਪਤਨੀ ਉਹਨੂੰ ਵੇਖ ਕੇ ਉਹਦੇ ਪੈਰੀਂ ਹੱਥ ਲਾਉਂਦੀ ਆ, ਉਵੇਂ ਹੀ ਉਹਦਾ ਆਦਰ ਸਤਿਕਾਰ ਕਰਦੀ ਆ ਤੇ ਉਹਨੂੰ ਪੁੱਛਦੀ ਆ ਵੀ ਤੁਸੀਂ ਬਾਹਰੋਂ ਕਦੋਂ ਆਏ? ਉਹ ਕਹਿੰਦਾ ਬਸ ਮੈਨੂੰ ਤਾਂ ਹੋ ਗਏ ਦੋ ਮਹੀਨੇ, ਤੇ ਤੁਸੀਂ ਇਸ ਹਾਲਤ ਦੇ ਵਿੱਚ। ਫਿਰ ਉਹਦੇ ਮੰਮੀ ਡੈਡੀ ਤੇ ਉਹਦੀ ਪਤਨੀ ਉਹਨੂੰ ਸਾਰੀ ਗੱਲ ਦੱਸਦੇ ਆ ਤੇ ਰਾਮ ਆ ਜਿਹੜਾ ਉਹ ਸ਼ਰਮਿੰਦਾ ਹੁੰਦਾ ਤੇ ਉਹਨਾਂ ਤੋਂ ਮਾਫੀ ਮੰਗਦਾ। ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਚੰਗੀ ਨਹੀਂ ਕੀਤੀ, ਵੀ ਤੂੰ ਮੇਰਾ ਹਰ ਜ਼ੁਲਮ ਵੀ ਸਹਿੰਦੀ ਰਹੀ, ਵੀ ਫਿਰ ਵੀ ਵੀ ਮੈਂ ਤੈਨੂੰ ਨਹੀਂ ਰੱਖਿਆ। ਜਿਸ ਔਰਤ ਕਰਕੇ ਮੈਂ ਤੈਨੂੰ ਘਰੋਂ ਕੱਢਿਆ, ਉਹੀ ਔਰਤ ਅੱਜ ਸਾਰਾ ਕੁਝ ਲੈ ਕੇ, ਪੈਸੇ ਲੈ ਕੇ ਆਪਣੇ ਪੇਕੇ ਘਰ ਚਲੀ ਗਈ ਆ ਤੇ ਉਹਨੇ ਮੈਨੂੰ ਜਲੀਲ ਕੀਤਾ ਗਾ। ਮੋਹਨ ਲਾਲ ਤੇ ਦੇਵਕੀ ਆਪਣੇ ਪੁੱਤ ਨੂੰ ਕਹਿੰਦੇ ਆ, ਪੁੱਤ ਤੂੰ ਸਮਾਂ ਰਹਿੰਦਾ ਸਮਝ ਜਾਂਦਾ ਵੀ ਹੁਣ ਤਾਂ ਆਪਣਾ ਘਰ ਬਿਲਕੁਲ ਉੱਜੜ ਗਿਆ। ਤੇ ਉਹਨਾਂ ਨੂੰ ਕਹਿੰਦਾ ਵੀ ਮੈਂ ਸ਼ਰਮਿੰਦਾ ਆਪਣੀ ਗਲਤੀ ਤੇ, ਪਰ ਆਪਾਂ ਇੱਥੇ ਨਹੀਂ ਰਹਾਂਗੇ, ਆਪਾਂ ਆਪਣੇ ਘਰ ਚੱਲਾਂਗੇ, ਮੈਂ ਕਮਾਈ ਕਰੂੰਗਾ, ਤੁਸੀਂ ਚਲੋ ਘਰੇ ਚਲੋ। ਚਲੋ ਉਹ ਉਹਨਾਂ ਨੂੰ ਘਰ ਲੈ ਜਾਂਦਾ। ਘਰ ਲਿਜਾ ਕੇ ਉਸ ਤੋਂ ਬਾਅਦ ਉਹ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਨ ਲੱਗਦਾ, ਉਹਨੂੰ ਵਾਹਵਾ ਤਨਖਾਹ ਮਿਲਦੀ ਹੈ ਚਲੋ, ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਣ ਲੱਗ ਜਾਂਦਾ। ਤੇ ਰਾਮ ਦੀ ਜਿਹੜੀ ਪਤਨੀ ਆ ਉਹ ਵੀ ਲੋਕਾਂ ਦੇ ਕੱਪੜੇ ਸਿਉਣ ਲੱਗ ਜਾਂਦੀ ਆ, ਸਟਿਚਿੰਗ ਵਗੈਰਾ ਦਾ ਉਹ ਵਧੀਆ ਸਿੱਖ ਲੈਂਦੀ ਆ ਕੰਮ। ਤੇ ਫਿਰ ਉਹ ਪੁੱਛਦਾ ਵੀ ਮੈਂ ਤੇਰੇ ਪੇਕੇ ਘਰ ਗਿਆ ਸੀ, ਵੀ ਉੱਥੇ ਲੋਕ ਲੱਗਿਆ ਸੀ। ਤਾਂ ਉਹਦੀ ਪਤਨੀ ਉਹਨੂੰ ਦੱਸਦੀ ਆ ਵੀ ਜਦੋਂ ਮੇਰੇ ਪਾਪਾ ਦੀ ਮੌਤ ਹੋ ਗਈ ਸੀ ਤਾਂ ਮੈਂ ਆਪਣੇ ਨਾਨਕੇ ਚਲੀ ਗਈ ਸੀ। ਜਿੰਨਾ ਟਾਈਮ ਮੇਰੀ ਨਾਨੀ ਸੀ ਉਨਾ ਟਾਈਮ ਤਾਂ ਮੇਰੀ ਵਧੀਆ ਇੱਜ਼ਤ ਸੀ, ਕੰਮ ਤਾਂ ਮੈਂ ਉਦੋਂ ਵੀ ਕਰਦੀ ਸੀ, ਪਰ ਜਦੋਂ ਮੇਰੀ ਨਾਨੀ ਦੀ ਮੌਤ ਹੋ ਗਈ ਤਾਂ ਮੇਰੀ ਮਾਮੀ ਮੇਰੇ ਤੋਂ ਸਾਰਾ ਦਿਨ ਕੰਮ ਕਰਾਉਂਦੀ ਤੇ ਮੈਨੂੰ ਰੋਟੀ ਵੀ ਰੱਜਵੀਂ ਨਹੀਂ ਦਿੰਦੀ ਸੀ। ਉੱਤੇ ਜਦੋਂ ਮੈਂ ਟ੍ਰੇਨ ਤੋਂ ਉਤਰੀ, ਆਪਣੇ ਨਾਨਕਿਆਂ ਤੋਂ ਆਉਂਦੀ ਟ੍ਰੇਨ ਤੋਂ ਉਤਰੀ, ਤਾਂ ਮੈਂ ਮਾਂ ਬਾਪ ਨੂੰ ਉੱਥੇ ਵੇਖਿਆ, ਆਪਣੇ ਮੰਮੀ ਡੈਡੀ ਨੂੰ, ਤੇ ਮੇਰਾ ਮਨ ਬਹੁਤ ਖਰਾਬ ਹੋਇਆ। ਤੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ। ਇਸੇ ਕਰਕੇ ਫਿਰ ਮੈਂ ਇਹਨਾਂ ਦੇ ਨਾਲ ਇੱਥੇ ਹੀ ਰਹਿਣ ਲੱਗ ਗਈ। ਉਹ ਕਹਿੰਦਾ ਵੀ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਤੇ ਉਹਦੀ ਪਤਨੀ ਕਹਿੰਦੀ ਵੀ ਹੁਣ ਮਾਫੀ ਬਹੁਤ ਮੰਗ ਲਈ, ਵੀ ਹੁਣ ਛੱਡੋ ਇਸ ਗੱਲ ਨੂੰ, ਵੀ ਕੋਈ ਗੱਲ ਨਹੀਂ। ਚਲੋ ਉਹ ਵਧੀਆ ਆਪਣੀ ਜ਼ਿੰਦਗੀ ਹੈ ਜਿਹੜੀ ਬਿਤਾਉਣ ਲੱਗ ਜਾਂਦੇ ਆ। ਤੇ ਉੱਧਰੋਂ ਸ਼ਾਮ ਤੇ ਉਹਦੇ ਘਰ ਵਾਲੀ ਹੈ ਜਿਹੜੇ ਉਹ ਜਿੰਨਾ ਟਾਈਮ ਤਾਂ ਠੇਕਾ ਹਿੱਸਾ ਜ਼ਮੀਨ ਦਾ ਸਾਰਾ ਉਹਦੇ ਭਰਾ ਭਰਜਾਈ ਨੂੰ ਖਵਾਉਂਦੇ ਆ, ਉਨਾ ਟਾਈਮ ਤਾਂ ਉਹ ਰੱਖਦੇ ਆ। ਫਿਰ ਉਹਦੀ ਭਰਜਾਈ ਸੋਚਦੀ ਹੈ ਵੀ ਜਦੋਂ ਇਹ ਆਪਣੇ ਸੱਸ ਸਹੁਰੇ ਦੀ ਨਹੀਂ ਬਣੀ, ਉਹਨਾਂ ਦੀ ਜ਼ਮੀਨ ਇਹ ਖੋਹ ਕੇ ਖਾ ਗਈ, ਵੀ ਮੈਂ ਇਹ ਤੋਂ ਕੀ ਕਰਾਉਣਾ। ਉਹਦੇ ਭਰਾ ਭਰਜਾਈ ਉਹਨਾਂ ਨੂੰ ਘਰੋਂ ਕੱਢ ਦਿੰਦੇ ਆ।
ਤੇ ਉਹ ਵਾਪਸ ਆਉਂਦੇ ਆ ਆਪਦੇ ਘਰ ਪਿੰਡ 'ਚ, ਤੇ ਉਹ ਵੇਖਦੇ ਆ ਵੀ ਉਹਦੇ ਮੰਮੀ ਡੈਡੀ ਤੇ ਰਾਮ ਤੇ ਉਹਦੀ ਪਤਨੀ ਵਧੀਆ ਰਹਿ ਰਹੇ ਹੁੰਦੇ ਆ। ਸ਼ਾਮ ਆਪਣੇ ਭਰਾ ਤੋਂ ਮਾਫੀ ਮੰਗਦਾ ਕਿ ਮੇਰੇ ਤੋਂ ਗਲਤੀ ਹੋ ਗਈ, ਵੀ ਆਪਾਂ ਸਾਰੇ ਪਹਿਲਾਂ ਵਾਂਗੂ ਇੱਕ ਘਰ ਦੇ ਵਿੱਚ ਰਹੀਏ। ਮੋਹਨ ਲਾਲ ਤੇ ਦੇਵਕੀ ਜਿਹੜੇ ਉਹ ਰਾਮ ਨੂੰ ਕਹਿੰਦੇ ਆ ਵੀ ਨਹੀਂ, ਵੀ ਜੇ ਤੂੰ ਫਿਰ ਇਹਨਾਂ ਨੂੰ ਘਰੇ ਰੱਖੇਗਾ ਤਾਂ ਫਿਰ ਹਨਾ ਕੋਈ ਨਾ ਕੋਈ ਪੁਰਾਣਾ ਰਿਸ਼ਤਾ ਜਿਹੜਾ ਉਹ ਜਾਗ ਜੂਗਾ, ਵੀ ਆਪਦੀ ਜ਼ਿੰਦਗੀ ਨਾ ਖਰਾਬ ਕਰ। ਤਾਂ ਰਾਮ ਕਹਿੰਦਾ ਵੀ ਦੇਖੋ, ਆਪਣੇ ਮਾਤਾ ਪਿਤਾ ਨੂੰ ਕਹਿੰਦਾ ਵੀ ਠੀਕ ਆ, ਮੇਰੇ ਤੋਂ ਗਲਤੀ ਹੋਈ ਸੀ, ਪਰ ਮੈਨੂੰ ਉਹਦਾ ਅਹਿਸਾਸ ਹੋ ਚੁੱਕਿਆ, ਉਹ ਮੇਰਾ ਵੱਡਾ ਭਰਾ ਗਾ, ਉਹਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਆ, ਵੀ ਹੁਣ ਇੱਦਾਂ ਦਾ ਕੁਝ ਨਹੀਂ ਹੋਊਗਾ। ਤਾਂ ਉਹਦਾ ਭਰਾ ਸ਼ਾਮ ਆ ਜਿਹੜਾ, ਉਹ ਕਹਿੰਦਾ ਵੀ ਜ਼ਮੀਨ ਤੂੰ ਮੈਥੋਂ ਆਪਦੀ ਅੱਧੀ ਲੈ ਲੈ ਤੇ ਮੈਨੂੰ ਘਰ ਦੇ ਦੇ ਅੱਧਾ। ਚਲੋ ਉਹ ਅੱਧੀ ਜ਼ਮੀਨ ਆ ਜਿਹੜੀ ਆਪਦੇ ਭਰਾ ਦੇ ਨਾਂ ਕਰਾ ਦਿੰਦਾ, ਤੇ ਘਰ ਦੇ ਵਿੱਚ ਚਾਰ ਕਮਰੇ ਹੁੰਦੇ ਆ, ਉਹ ਦੋ ਦੋ ਕਰ ਲੈਂਦੇ ਆ ਤੇ ਘਰ ਦੇ ਵਿੱਚ ਕੰਧ ਕੱਢ ਲੈਂਦੇ ਆ। ਹੁਣ ਉਹਨਾਂ ਦਰਾਣੀ ਜਠਾਣੀ ਦੀ ਵੀ ਆਪਸ ਵਿੱਚ ਵਧੀਆ ਬਣਦੀ ਸੀ ਤੇ ਭਰਾਵਾਂ ਦੀ ਵੀ। ਚਲੋ ਉਹਨਾਂ ਦੇ ਅੱਡ ਅੱਡ ਪਰਿਵਾਰ ਹੋ ਗਏ ਸੀ, ਉਹ ਅੱਡ ਅੱਡ ਪਰਿਵਾਰਾਂ ਦੇ ਵਿੱਚ ਆਪਦਿਆਂ 'ਚ ਰਹਿੰਦੇ ਸੀ। ਤੇ ਰਾਮ ਸੀ ਜਿਹੜਾ, ਉਹ ਕਦੇ ਵੀ ਆਪਣੀ ਭਰਜਾਈ ਵੱਲ ਮੁੜ ਕੇ ਉਸ ਤਰ੍ਹਾਂ ਨਹੀਂ ਵੇਖਿਆ ਸੀ ਉਹਨੇ, ਤੇ ਉਹਦੀ ਭਰਜਾਈ ਵੀ ਸੁਧਰ ਗਈ ਸੀ, ਕਿਉਂਕਿ ਉਹਨਾਂ ਨੂੰ ਦੋਨਾਂ ਨੂੰ ਇਹ ਅਹਿਸਾਸ ਹੋ ਗਿਆ ਸੀ ਵੀ ਸਾਡੇ ਗਲਤ ਰਿਸ਼ਤੇ ਕਰਕੇ ਸਾਡਾ ਸਾਰਾ ਪਰਿਵਾਰ ਉੱਜੜ ਗਿਆ ਸੀ, ਵੀ ਇਹ ਰਿਸ਼ਤਾ ਠੀਕ ਨਹੀਂ ਸੀ ਤੇ ਇਸ ਰਿਸ਼ਤੇ ਕਰਕੇ ਸਾਨੂੰ ਸਾਰਿਆਂ ਨੇ ਠੁਕਰਾਤਾ ਸੀ। ਹੁਣ ਮੋਹਨ ਲਾਲ ਤੇ ਦੇਵਕੀ ਆਪਣੇ ਛੋਟੇ ਪੁੱਤ ਨਾਲ ਰਹਿੰਦੇ ਆ ਤੇ ਉਹਦਾ ਵੱਡਾ ਪੁੱਤ ਤੇ ਨੂੰਹ ਆਪਣੇ ਘਰ ਦੇ ਵਿੱਚ ਰਹਿੰਦੇ ਆ। ਹਾਂਜੀ ਦੋਸਤੋ, ਬਹੁਤ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਨਜਾਇਜ਼ ਰਿਸ਼ਤੇ ਆ ਜਿਹੜੇ ਉਹ ਉਸਰ ਜਾਂਦੇ ਆ, ਪਰ ਆਦਮੀ ਨੂੰ ਤੇ ਔਰਤ ਨੂੰ ਆਪਣੀ ਸਮਝ ਤੋਂ ਕੰਮ ਲੈਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਉਹ ਲੁਕਿਆ ਤਾਂ ਰਹਿੰਦਾ ਨਹੀਂ ਹੁੰਦਾ, ਤੇ ਇਸ ਤਰ੍ਹਾਂ ਦੇ ਰਿਸ਼ਤੇ ਆ ਜਿਹੜੇ ਪਰਿਵਾਰਾਂ ਦੇ ਪਰਿਵਾਰ ਖਤਮ ਕਰ ਦਿੰਦੇ ਆ, ਵਿਸ਼ਵਾਸ ਖਤਮ ਕਰ ਦਿੰਦੇ ਆ। ਇਸ ਕਰਕੇ ਕੋਈ ਵੀ ਰਿਸ਼ਤਾ ਇਹੋ ਜਿਹਾ ਨਾ ਬਣਾਓ ਜਿਹਦੀ ਨੀਂਹ ਮਤਲਬ 'ਤੇ ਰੱਖੀ ਹੋਈ ਹੋਵੇ। ਮਤਲਬ ਦੇ ਬੇਸ 'ਤੇ ਕੋਈ ਰਿਸ਼ਤਾ ਬਣਾਓਗੇ ਤਾਂ ਉਹ ਜ਼ਿਆਦਾਤਰ ਨਿਭਣਾ ਨਹੀਂ ਤੇ ਸਮਾਜ ਦੇ ਵਿੱਚ ਤੁਹਾਡੀ ਬਦਨਾਮੀ ਵੀ ਹੁੰਦੀ ਆ। ਮੈਨੂੰ ਉਮੀਦ ਹੈ ਵੀ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।